ਸਤਿ ਸ਼੍ਰੀ ਅਕਾਲ, Punjab News ਬੁਲੇਟਿਨ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਖਾਸ ਖਬਰਾਂ ਤੇ। Jathedar ਦੇ ਅਹੁਦੇ ਤੋਂ ਫਾਰਗ ਹੋਣ ਤੋਂ ਬਾਅਦ Giani Harpreet Singh ਨੇ ਪਹਿਲੀ ਵਾਰ Akali ਆਗੂਆਂ ਨੂੰ ਨਿਸ਼ਾਨੇ ਤੇ ਲਿਆ। ਕਿਹਾ, Akali ਦਲ ਦੀ ਮਾੜੀ ਹਾਲਤ ਲਈ 10 ਜਣੇ ਜ਼ਿੰਮੇਵਾਰ, 2 ਆਗੂ ਦਿੱਲੀ ਦੇ ਤੇ 8 ਪੰਜਾਬ ਦੇ। Akali ਆਗੂ ਪਰਮਜੀਤ ਸਿੰਘ Sarna ਤੇ ਮਨਜੀਤ ਸਿੰਘ ਜੀਕੇ ਨੇ Giani Harpreet Singh ਤੇ ਲਗਾਏ ਗੰਭੀਰ ਇਲਜ਼ਾਮ। ਕਿਹਾ, ਉਹ ਭਾਜਪਾ ਦੇ ਇਸ਼ਾਰੇ ਤੇ ਕਰ ਰਹੇ ਨੇ ਕੰਮ। ਰੇਖਾ ਗੁਪਤਾ ਨੇ ਦਿੱਲੀ ਦੇ 9ਵੇਂ ਮੁੱਖ ਮੰਤਰੀ ਵਜੋਂ ਚੁੱਕੀ ਸਹੁੰ, 6 ਮੰਤਰੀਆਂ ਨੇ ਵੀ ਲਿਆ ਹਲਫ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਭਾਜਪਾ ਸ਼ਾਸਿਤ ਸੂਬਿਆਂ ਦੇ ਮੁੱਖ ਮੰਤਰੀ ਵੀ ਰਹੇ ਮੌਜੂਦ। ਸੂਬੇ ਦੇ ਨੌਜਵਾਨਾਂ ਨੂੰ ਨਸ਼ੇ ਅਤੇ ਮਾਨਸਿਕ ਤਣਾਅ ਤੋਂ ਬਚਾਉਣ ਲਈ ਸੂਬਾ ਸਰਕਾਰ ਛੇਤੀ ਹੀ ਨਵੀਂ ਨੀਤੀ ਦਾ ਕਰੇਗੀ ਐਲਾਨ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ, ਅਸੀਂ ਵੱਖ-ਵੱਖ ਖੇਤਰਾਂ ਦੇ ਮਾਹਿਰਾਂ ਨਾਲ ਕਰ ਰਹੇ ਹਾਂ ਚਰਚਾ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। Akali ਦਲ ਦੀ ਮਾੜੀ ਹਾਲਤ ਲਈ ਕੁੱਲ 10 ਜਣੇ ਜ਼ਿੰਮੇਵਾਰ ਨੇ, ਇਹ ਕਹਿਣਾ ਸੀ Giani Harpreet Singh ਦਾ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰਵਾਈ ਆਲ ਇੰਡੀਆ ਪੰਥਕ ਕਨਵੈਨਸ਼ਨ ਮੌਕੇ Giani Harpreet Singh ਨੇ ਕਿਹਾ ਕਿ 2 ਆਗੂ ਦਿੱਲੀ ਦੇ ਨੇ ਤੇ 8 ਪੰਜਾਬ ਦੇ। ਸਾਰੀ ਕੌਮ ਪੰਥ ਦੀ ਬਿਹਤਰੀ ਲਈ ਕੰਮ ਕਰ ਰਹੀ ਹੈ, ਪਰ ਇਹ 10 ਜਣੇ ਪੰਥ ਦੇ ਖਿਲਾਫ ਕੰਮ ਕਰ ਰਹੇ ਨੇ। ਤਖਤ ਸ੍ਰੀ ਦਮਦਮਾ ਸਾਹਿਬ ਦੇ Jathedar ਦੇ ਅਹੁਦੇ ਤੋਂ ਫਾਰਿਗ ਕੀਤੇ ਜਾਣ ਤੋਂ ਬਾਅਦ Giani Harpreet Singh ਪਹਿਲੀ ਵਾਰ ਖੁੱਲ੍ਹ ਕੇ ਬੋਲੇ। ਉਹਨਾਂ ਸ਼੍ਰੋਮਣੀ Akali ਦਲ ਦੀ ਮਾੜੀ ਹਾਲਤ ਲਈ ਜ਼ਿੰਮੇਵਾਰ ਲੋਕਾਂ ਦਾ ਜ਼ਿਕਰ ਕੀਤਾ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰਵਾਈ ਆਲ ਇੰਡੀਆ ਪੰਥਕ ਕਨਵੈਨਸ਼ਨ ਮੌਕੇ Giani Harpreet Singh ਨੇ ਕਿਹਾ ਕਿ ਮੌਜੂਦਾ ਦੌਰ ਵਿੱਚ ਸਿਰਫ 10 ਜਣੇ ਹੀ Akali ਦਲ ਨੂੰ ਡੋਬਣ ਤੇ ਲੱਗੇ ਹੋਏ ਨੇ, ਜਿਸ ਵਿੱਚੋਂ 2 ਦਿੱਲੀ ਦੇ ਨੇ ਤੇ 8 ਪੰਜਾਬ ਦੇ। ਉਹਨਾਂ ਕਿਹਾ ਕਿ ਬਾਕੀ ਸਾਰੀ ਕੌਮ ਪੰਥ ਦੀ ਬਿਹਤਰੀ ਲਈ ਕੰਮ ਕਰ ਰਹੀ ਹੈ, ਪਰ ਇਹ 10 ਜਣੇ ਪੰਥ ਦੇ ਖਿਲਾਫ ਹੀ ਕੰਮ ਕਰ ਰਹੇ ਨੇ।
ਜਾਂ ਸਮਰਪਿਤ ਲੀਡਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੁਪਨੇ ਦੇ ਵਿੱਚ ਵੀ ਚੁਣੌਤੀ ਦੇਣ ਬਾਰੇ ਨਹੀਂ ਸੋਚ ਸਕਦੇ, ਫਿਰ ਕੌਣ ਹੈ ਜਿਹੜਾ ਚੁਣੌਤੀ ਦੇ ਰਿਹਾ? ਇਹ ਸਿਰਫ 10 ਬੰਦੇ ਨੇ, 10, ਸ਼ਾਇਦ 11ਵਾਂ ਨਾ ਹੋਵੇ। ਔਰ ਉਹਨਾਂ 10 ਦੇ ਵਿੱਚੋਂ 2 ਤੁਹਾਡੇ ਦਿੱਲੀ ਦੇ ਨੇ, 8 ਪੰਜਾਬ ਦੇ ਨੇ। ਔਰ ਕਿੰਨੀ ਹੈਰਾਨੀ ਦੀ ਗੱਲ ਹੈ ਕਿ ਜਿਹੜੇ ਤੁਹਾਡੇ ਦਿੱਲੀ ਦੇ ਨੇ, ਉਹਨਾਂ ਨੇ 4-5 ਦਿਨ ਪਹਿਲਾਂ ਇੱਕ ਸਟੇਟਮੈਂਟ ਦਿੱਤੀ, ਮੇਰੇ ਤੇ ਦੋਸ਼ ਲਾਇਆ ਕਿ Giani Harpreet Singh Shiromani Akali Dal ਜੋ ਪੰਥਕ ਜਮਾਤ ਹੈ ਉਹਦਾ ਨੁਕਸਾਨ ਕਰ ਰਹੇ ਨੇ, ਉਹਨੂੰ ਤੋੜਨ ਦਾ ਯਤਨ ਕਰ ਰਹੇ ਨੇ। ਮੈਂ ਬਿਆਨ ਪੜ੍ਹਿਆ, ਮੈਨੂੰ ਬੜੀ ਹੈਰਾਨੀ ਹੋਈ।
ਕਿ ਸ਼੍ਰੋਮਣੀ Akali ਦਲ ਇੱਕ ਜਹਾਜ਼ ਦੀ ਤਰ੍ਹਾਂ ਸਮੁੰਦਰ ਦੇ ਵਿੱਚ ਚੱਲਦਾ ਪਿਆ ਸੀ ਔਰ ਜਿਹੜੇ ਦੋ ਬੰਦਿਆਂ ਨੇ 22 23 ਸਾਲ ਆਪਣੇ ਹੱਥ ਦੇ ਵਿੱਚ ਹਥੌੜਾ ਲੈ ਕੇ ਤੇ ਸੁੰਬਾ ਲੈ ਕੇ, ਸੁੰਬਾ ਕਹਿੰਦੇ ਨੇ ਉਸ ਟੂਲ ਨੂੰ ਜਿਹੜਾ ਲੋਹੇ ਦੇ ਪੱਤਰੇ ਦੇ ਵਿੱਚ ਸੁਰਾਖ ਕਰਨ ਦਾ ਕੰਮ ਕਰਦਾ, ਔਰ ਇਹਨਾਂ ਬੰਦਿਆਂ ਨੇ 22 23 ਸਾਲ ਹੱਥ ਦੇ ਵਿੱਚ ਹਥੌੜੀ ਫੜ ਕੇ ਸੁੰਬੇ ਦੇ ਨਾਲ ਉਸ ਚੱਲਦੇ ਹੋਏ ਜਹਾਜ਼ ਦੇ ਵਿੱਚ ਛੇਕ ਕੀਤੇ, ਮੋਰੀਆਂ ਕੀਤੀਆਂ, ਸੁਰਾਖ ਕੀਤੇ। ਔਰ ਜਦੋਂ ਜਹਾਜ਼ ਡੁੱਬਣ ਲੱਗਿਆ ਤੇ ਫਿਰ ਉਹਦੇ ਵਿੱਚ ਸਵਾਰ ਹੋ ਗਏ। ਕਹਿੰਦੇ ਹੁਣ ਕੋਈ ਛੇਕ ਕਰਕੇ ਦਿਖਾਵੇ ਇਸ ਜਹਾਜ਼ ਦੇ ਵਿੱਚ, ਹੁਣ ਕੋਈ ਗਲੀ ਕਰਕੇ ਦਿਖਾਵੇ, ਹੁਣ ਕੋਈ ਛੇਕ ਕਰਕੇ ਦਿਖਾਵੇ।
Giani Harpreet Singh ਨੇ ਕਿਹਾ ਕਿ 2 ਦਸੰਬਰ ਦਾ ਫੈਸਲਾ ਸਮੂਹ ਸਿੰਘ ਸਹਿਬਾਨ ਦਾ ਫੈਸਲਾ ਸੀ, ਹੁਣ ਇਸ ਤੇ ਸਵਾਲ ਕਿਉਂ ਚੁੱਕੇ ਜਾ ਰਹੇ ਨੇ? ਆਪਣੇ ਖਿਲਾਫ ਹੋਈ ਸ਼ਿਕਾਇਤ ਨੂੰ ਉਹਨਾਂ ਕੁਝ ਲੋਕਾਂ ਦੀ ਸਾਜ਼ਿਸ਼ ਕਰਾਰ ਦਿੱਤਾ। ਸ਼੍ਰੋਮਣੀ Akali ਦਲ ਦੇ ਆਗੂ ਪਰਮਜੀਤ ਸਿੰਘ sarna ਤੇ ਮਨਜੀਤ ਸਿੰਘ ਜੀਕੇ ਨੇ Giani Harpreet Singh ਤੇ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਉਹ ਭਾਜਪਾ ਦੇ ਇਸ਼ਾਰੇ ਤੇ ਕੰਮ ਕਰ ਰਹੇ ਨੇ। ਇਹ ਬਿਆਨ ਅਜਿਹੇ ਸਮੇਂ ਆਇਆ ਜਦੋਂ Giani Harpreet Singh ਦਿੱਲੀ ਕਮੇਟੀ ਦੀ ਕਨਵੈਨਸ਼ਨ ਵਿੱਚ ਕੁਝ Akali ਆਗੂਆਂ ਨੂੰ ਪਾਰਟੀ ਦੀ ਮਾੜੀ ਹਾਲਤ ਲਈ ਜ਼ਿੰਮੇਵਾਰ ਐਲਾਨ ਚੁੱਕੇ ਨੇ। ਸ਼੍ਰੋਮਣੀ Akali ਦਲ ਦੇ ਕੁਝ ਆਗੂ ਹੁਣ ਵੀ Giani Harpreet Singh ਖਿਲਾਫ ਸ਼ਬਦੀ ਹਮਲੇ ਕਰਨ ਤੋਂ ਪਿੱਛੇ ਨਹੀਂ ਹਟ ਰਹੇ, ਭਾਵੇਂ ਕਿ ਉਹਨਾਂ ਨੂੰ Jathedar ਦੇ ਅਹੁਦੇ ਤੋਂ ਫਾਰਿਗ ਕਰ ਦਿੱਤਾ ਗਿਆ ਹੈ। ਸ਼੍ਰੋਮਣੀ Akali ਦਲ ਦੇ ਆਗੂ ਪਰਮਜੀਤ ਸਿੰਘ sarna ਤੇ ਮਨਜੀਤ ਸਿੰਘ ਜੀਕੇ ਨੇ ਅੱਜ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਦੌਰਾਨ Giani Harpreet Singh ਤੇ ਗੰਭੀਰ ਦੋਸ਼ ਲਾਏ। Sarna ਨੇ ਕਿਹਾ ਕਿ Giani Harpreet Singh ਦੇ ਭਾਜਪਾ ਨਾਲ ਨੇੜਲੇ ਸੰਬੰਧ ਨੇ, ਉਹ ਕੇਂਦਰ ਸਰਕਾਰ ਤੇ ਭਾਜਪਾ ਦੇ ਵੱਡੇ ਆਗੂਆਂ ਨਾਲ ਗੱਲ ਕਰਦੇ ਰਹੇ ਨੇ। ਸ਼੍ਰੋਮਣੀ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ।
ਤੁਸੀਂ ਮਿਹਰਬਾਨੀ ਕਰਕੇ ਇੱਕ ਜਗ੍ਹਾ ਤੇ ਉੱਤੇ ਨਾ ਮੇਰੀ ਤੇ Giani Harpreet Singh ਦੀ ਟੀਵੀ ਤੇ ਲਾਈਵ ਬਹਿਸ ਕਰਾ ਦਿਓ। ਜੇ ਪਾਣੀ ਮੰਨ ਜਾਏ ਤੇ ਮੈਂ ਪਰਮਜੀਤ ਸਿੰਘ ਨਹੀਂ, ਪਾਣੀ ਵੀ ਮੰਨ ਜਾਏ ਤਾਂ। ਤੁਸੀਂ ਜਿਹੜਾ ਐਕਟ 1985 ਤੋਂ ਚੱਲ ਰਿਹਾ ਹੈ, 25 ਤੋਂ, ਉਹਦੀ ਤੁਸੀਂ ਕਿਵੇਂ ਵਿਰੋਧਤਾ ਕਰ ਸਕਦੇ ਹੋ?
25 ਤੋਂ।
ਤੁਸੀਂ ਸ਼੍ਰੋਮਣੀ ਕਮੇਟੀ ਨੂੰ ਤੋੜਨਾ ਚਾਹੁੰਦੇ ਹੋ? ਜਿਹੜਾ ਜਿਤਨੀ ਮਿਹਨਤ ਸਰਦਾਰ ਧਾਮੀ ਤੇ ਭੂੰਦੜ ਸਾਹਿਬ ਨੇ ਕੀਤੀ ਹੈ ਜਥੇਦਾਰਾਂ ਦੀ, ਮੈਂ ਸਮਝਦਾ ਅੱਜ ਦੇ ਯੁੱਗ ਵਿੱਚ ਇਤਨੀ ਹਲੀਮੀ ਵਰਤ ਕੇ ਉਹਨਾਂ ਨਾਲ ਗੱਲ ਕਰਨ ਵਾਲਾ ਕੋਈ ਨਹੀਂ ਹੁੰਦਾ। ਔਰ ਤੁਸੀਂ ਕਹਿ ਰਹੇ ਹੋ ਜੀ ਇਹ ਗੱਲ ਨਹੀਂ ਮੰਨਦੇ ਪਏ ਜੀ। ਕਿੱਦੀ ਗੱਲ ਮੰਨਦੇ ਪਏ ਹੋ? ਚੰਦੂ ਮਾਜਰੇ ਦੀ, ਰਖੜੇ ਦੀ, ਜਿਹਦਾ ਭਾ ਅਮਰੀਕਾ ਬੈਠਾ ਉਹ ਵੀ ਉਹਦਾ ਗੁਲਾਮ ਹੈ ਬੀਜੇਪੀ ਦਾ। ਹਾਂਜੀ, ਨੌਕਰ ਬਣੇ ਹੋਏ ਨੇ ਉਹ। ਇਹਨਾਂ ਨੌਕਰਾਂ ਦੀ ਗੱਲ ਮੰਨਦੇ ਪਏ ਹੋ ਜਿਹੜੇ ਆਲਰੇਡੀ ਦਾ ਨਾਂ ਕੀ ਕਰਦੇ ਪਏ ਨੇ? ਕਿਹਦੀ ਗੱਲ ਕਰਦੇ ਪਏ ਹੋ? ਢੀਂਡਸਾ ਸਾਹਿਬ ਨੂੰ ਪੁੱਛੋ, 88 ਸਾਲ ਦੇ ਹੋ ਗਏ ਹੋ, 1995 ਦੇ ਬਾਅਦ ਤੁਸੀਂ ਇੱਕ ਇਲੈਕਸ਼ਨ ਨਹੀਂ ਜਿੱਤੀ। ਉਹ ਕਿਸੇ ਦੀ ਬਦਦੁਆ ਲੱਗੀ ਸੀ, ਉਹਨਾਂ ਨੇ ਕਿਸੇ ਨਾਲ ਜ਼ਿਆਦਤੀ ਕੀਤੀ, ਉਹਨੇ ਕਿਹਾ ਜਾ ਇਸ ਤੋਂ ਬਾਅਦ ਤੂੰ ਨਹੀਂ ਜਿੱਤਦਾ। ਸਾਨੂੰ ਇਹਨਾਂ ਬਾਗੀਆਂ ਦਾਗੀਆਂ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਕੋਈ ਡਰ ਭਉ ਨਹੀਂ ਹੈ। ਪਰ ਅਸੀਂ ਸਿੰਘ ਸਾਹਿਬਾਨ ਨੂੰ ਜ਼ਰੂਰ ਬੇਨਤੀ ਕਰਾਂਗੇ ਕਿ ਇਹਨਾਂ ਦੇ ਹੱਥਾਂ ਵਿੱਚ ਅਕਾਲ ਤਖਤ ਦੀ ਮਰਿਆਦਾ ਪਰੰਪਰਾ ਨੂੰ ਨੁਕਸਾਨ ਪਹੁੰਚਾਉਣ ਦੀ ਗੱਲ ਬਿਲਕੁਲ ਨਾ ਕਰਨਾ, ਬਿਲਕੁਲ ਨਾ ਕਰਨਾ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਬਹੁਤ ਸਤਿਕਾਰ ਕਰਦੇ ਹਾਂ। ਨਾ ਇਹਨਾਂ ਦੇ ਹੱਥਾਂ 'ਚ ਖੇਡਣਾ, ਨਾ ਉਹ ਤਾਕਤਾਂ ਜਿਹੜੀਆਂ ਹਿੰਦੁਸਤਾਨ ਤੋਂ ਬਾਹਰ ਬੈਠੀਆਂ ਹੋਈਆਂ। ਅੱਜ Akali ਦਲ ਕਰਕੇ ਉਹਨਾਂ ਤਾਕਤਾਂ ਦਾ ਅਸਰ ਨਹੀਂ ਹੋਇਆ ਹਿੰਦੁਸਤਾਨ 'ਚ।
Sarna ਨੇ ਕਿਹਾ ਕਿ ਦਿੱਲੀ ਕਮੇਟੀ ਦੀ ਕਨਵੈਨਸ਼ਨ ਦੌਰਾਨ ਸਿੱਖਾਂ ਨੂੰ ਗੁੰਮਰਾਹ ਕਰਨ ਦਾ ਯਤਨ ਕੀਤਾ ਗਿਆ, ਉੱਥੇ ਕਿਸੇ ਪੰਥਕ ਏਜੰਡੇ ਤੇ ਵਿਚਾਰ ਨਹੀਂ ਕੀਤੀ ਗਈ। ਬੰਦੀ ਸਿੰਘਾਂ ਜਾਂ ਨੌਜਵਾਨਾਂ ਦੇ NSA ਲਗਾਉਣ ਦਾ ਮੁੱਦਾ ਵੀ ਨਹੀਂ ਚੁੱਕਿਆ ਗਿਆ। ਨਾਨਕਸ਼ਾਹੀ ਸੰਮਤ 557 ਦਾ ਕੈਲੰਡਰ ਵੀਰਵਾਰ ਨੂੰ ਜਾਰੀ ਕੀਤਾ ਗਿਆ। Jathedar ਸਿੰਘ ਸਾਹਿਬ ਨੇ ਇਸ ਨੂੰ ਜਾਰੀ ਕਰਦਿਆਂ ਸੰਗਤ ਨੂੰ ਅਪੀਲ ਕੀਤੀ ਕਿ ਉਹ ਗੁਰਪੁਰਬ ਅਤੇ ਹੋਰ ਇਤਿਹਾਸਿਕ ਦਿਹਾੜੇ ਨਾਨਕਸ਼ਾਹੀ ਕੈਲੰਡਰ ਅਨੁਸਾਰ ਹੀ ਮਨਾਉਣ। ਨਾਨਕਸ਼ਾਹੀ ਸੰਮਤ 557 ਸੰਨ 2025-26 ਦਾ ਕੈਲੰਡਰ ਵੀਰਵਾਰ ਨੂੰ ਜਾਰੀ ਕੀਤਾ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ Jathedar ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦਿਆਂ ਦੀ ਮੌਜੂਦਗੀ ਵਿੱਚ ਇਸ ਵਾਰ ਦਾ ਨਾਨਕਸ਼ਾਹੀ ਕੈਲੰਡਰ ਜਾਰੀ ਕੀਤਾ। ਇਸ ਮੌਕੇ ਗਿਆਨੀ ਰਘਬੀਰ ਸਿੰਘ ਨੇ ਸੰਗਤ ਨੂੰ ਅਹਿਮ ਅਪੀਲ ਕਰਦਿਆਂ ਕਿਹਾ ਕਿ ਉਹ ਗੁਰਪੁਰਬ ਅਤੇ ਹੋਰ ਇਤਿਹਾਸਿਕ ਦਿਹਾੜੇ ਨਾਨਕਸ਼ਾਹੀ ਕੈਲੰਡਰ ਅਨੁਸਾਰ ਹੀ ਮਨਾਉਣ।
ਸਮੁੱਚੇ ਖਾਲਸਾ ਪੰਥ ਨੂੰ ਬਹੁਤ ਬਹੁਤ ਵਧਾਈਆਂ ਨੇ ਤੇ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਧਰਮ ਪ੍ਰਚਾਰ ਕਮੇਟੀ ਵੱਲੋਂ ਅੱਜ 557ਵਾਂ ਜੋ ਨਾਨਕਸ਼ਾਹੀ ਕੈਲੰਡਰ ਹੈ, ਉਹਦੀ ਸ਼ੁਰੂਆਤ ਕੀਤੀ ਗਈ ਹੈ। ਉਹ ਸੈਕਟਰੀਏਟ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਰਿਲੀਜ਼ ਕੀਤਾ ਹੈ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਸਾਲ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ 350 ਸਾਲਾ ਗੁਰਿਆਈ ਪੁਰਬ ਅਤੇ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਦਿਹਾੜਾ, ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਾਹਿਬ ਭਾਈ ਸਤੀ ਦਾਸ ਜੀ, ਭਾਈ ਸਾਹਿਬ ਭਾਈ ਦਿਆਲਾ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕੀਤਾ ਕਿ ਇਹ ਜਿਹੜਾ ਨਾਨਕਸ਼ਾਹੀ ਕੈਲੰਡਰ ਹੈ 557ਵਾਂ, ਇਹਨੂੰ ਹਰ ਗੁਰਦੁਆਰੇ, ਚਾਹੇ ਉਹ ਸ਼ਹਿਰ ਵਿੱਚ ਹੈ, ਚਾਹੇ ਉਹ ਪਿੰਡ ਵਿੱਚ ਹੈ, ਚਾਹੇ ਉਹ ਕਿਤੇ ਵੀ ਹੈ, ਜਿੱਥੇ ਕਿਤੇ ਵੀ ਗੁਰਦੁਆਰੇ ਸਾਹਿਬਾਨ ਸੁਸ਼ੋਭਿਤ ਨੇ, ਉੱਥੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਸਾਹਿਬਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਸਾਹਿਬਾਨ ਹਰ ਇੱਕ ਗੁਰਦੁਆਰਾ ਸਾਹਿਬ ਤੱਕ ਇਸ ਕੈਲੰਡਰ ਨੂੰ ਪੁੱਜਦਾ ਕਰਨਗੇ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਕਮੇਟੀ ਵੱਲੋਂ ਬਹੁਤ ਜਲਦੀ ਹੀ ਸਤਿਗੁਰਾਂ ਦੇ ਸ਼ਹੀਦੀ ਦਿਹਾੜੇ ਅਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਗੁਰਿਆਈ ਪੁਰਬ ਦੇ ਸੰਬੰਧ ਵਿੱਚ ਸਮਾਗਮਾਂ ਦੀ ਜਿਹੜੀ ਲੜੀ ਹੈ, ਉਹ ਵੀ ਆਰੰਭ ਕੀਤੀ ਜਾ ਰਹੀ ਹੈ। ਸਮੂਹ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਹਨਾਂ ਸਾਰੇ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਤਨ ਮਨ ਧਨ ਕਰਕੇ ਸੇਵਾ ਕਰਕੇ ਹਿੱਸਾ ਪਾ ਕੇ ਹਾਜ਼ਰੀਆਂ ਭਰ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ। ਔਰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੈਲੰਡਰ ਜਾਰੀ ਕੀਤਾ ਜਾਂਦਾ ਹੈ ਜਾਂ ਅੱਜ ਜਾਰੀ ਕੀਤਾ ਗਿਆ ਹੈ, ਸਮੂਹ ਸੰਗਤਾਂ ਇਹ ਸਾਰੇ ਦਿਨ ਤਿਉਹਾਰ ਦਿਹਾੜੇ ਇਸ ਕੈਲੰਡਰ ਦੇ ਅਨੁਸਾਰ ਹੀ ਮਨਾਉਣ ਦਾ ਯਤਨ ਕਰਨ।
ਇਸ ਮੌਕੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਨੇ ਸਿੱਖ ਜਗਤ ਨੂੰ ਨਾਨਕਸ਼ਾਹੀ ਕੈਲੰਡਰ ਹਰ ਗੁਰੂ ਘਰ ਅਤੇ ਆਪੋ ਆਪਣੇ ਘਰਾਂ ਵਿੱਚ ਲਗਾਉਣ ਦੀ ਅਪੀਲ ਕੀਤੀ। Ravneet Bittu ਵੱਲੋਂ ਚੰਡੀਗੜ੍ਹ ਪੁਲਿਸ ਖਿਲਾਫ ਸ਼ਿਕਾਇਤ ਦਰਜ ਕਰਵਾਉਣ ਵਾਲੇ ਬਿਆਨ ਤੇ ਰਾਜਾ ਵੜਿੰਗ ਨੇ ਤੰਜ ਕੱਸਿਆ। ਉਹਨਾਂ ਕਿਹਾ ਕਿ ਚੰਡੀਗੜ੍ਹ ਪੁਲਿਸ ਕੇਂਦਰ ਦੇ ਅਧੀਨ ਆਉਂਦੀ ਹੈ, ਇੱਕ ਕੇਂਦਰੀ ਮੰਤਰੀ ਹੁੰਦੇ ਹੋਏ ਉਹ ਸ਼ਿਕਾਇਤ ਕਿਸ ਕੋਲ ਦਰਜ ਕਰਵਾਉਣਗੇ? ਪੰਜਾਬ ਕਾਂਗਰਸ ਦਾ ਪ੍ਰਧਾਨ ਬਦਲੇ ਜਾਣ ਦੀਆਂ ਚਰਚਾਵਾਂ ਤੇ ਵੀ ਵੜਿੰਗ ਨੇ ਪ੍ਰਤੀਕਰਮ ਦਿੱਤਾ। ਬੀਤੇ ਦਿਨੀ ਕੇਂਦਰੀ ਰਾਜ ਮੰਤਰੀ Ravneet Bittu ਦੀ ਚੰਡੀਗੜ੍ਹ ਵਿਖੇ ਪੁਲਿਸ ਨਾਲ ਹੋਈ ਤਿੱਖੀ ਤਕਰਾਰ ਤੇ ਰਾਜਾ ਵੜਿੰਗ ਨੇ ਤੰਜ ਕੱਸਿਆ। ਰਾਜਾ ਵੜਿੰਗ ਨੇ ਕਿਹਾ ਕਿ ਹੁਣ ਚੰਡੀਗੜ੍ਹ ਪੁਲਿਸ ਉਹਨਾਂ ਦੀ ਪੁਲਿਸ ਹੈ, ਜੋ ਕਿ ਭਾਰਤ ਦੇ ਗ੍ਰਹਿ ਮੰਤਰਾਲੇ ਦੇ ਅਧੀਨ ਆਉਂਦੀ ਹੈ। ਅਮਿਤ ਸ਼ਾਹ ਜੀ ਅਤੇ ਬਿੱਟੂ ਇੱਕ ਹੀ ਹਨ। ਜੇਕਰ ਬਿੱਟੂ ਕੇਂਦਰ ਸ਼ਾਸਿਤ ਸੂਬੇ ਚੰਡੀਗੜ੍ਹ ਦੀ ਪੁਲਿਸ ਖਿਲਾਫ ਮਾਮਲਾ ਦਰਜ ਕਰਵਾ ਰਹੇ ਨੇ, ਤਾਂ ਉਹ ਆਪਣੇ ਪੁਲਿਸ ਮੁਲਾਜ਼ਮਾਂ ਵਿਰੁੱਧ ਹੀ ਸ਼ਿਕਾਇਤ ਦਰਜ ਕਰਵਾ ਰਹੇ ਨੇ।
अब यार, चंडीगढ़ पुलिस तो उनकी पुलिस है, that is under the Home Ministry of India. Amit Shah ji और बिट्टू जी तो एक ही हैं, कंप्लेंट क्यों दे रहे हैं? कार्रवाई करिए। अब यार, सेंटर मिनिस्टर भी कंप्लेंट देगा। अगर मैं एक सेंटर मिनिस्टर हूं, यूनियन टेरिटरी की पुलिस के ऊपर मैं कंप्लेंट दे रहा हूं। अब ये किसको आप पता नहीं किसको क्या समझा रहे हैं, बाकी भाई भगवान ही जाने।
ਪੰਜਾਬ ਕਾਂਗਰਸ ਦਾ ਪ੍ਰਧਾਨ ਬਦਲੇ ਜਾਣ ਦੀਆਂ ਚਰਚਾਵਾਂ ਬਾਰੇ ਵੜਿੰਗ ਨੇ ਕਿਹਾ ਕਿ ਪ੍ਰਧਾਨਗੀ ਕਿਸੇ ਦੀ ਜਾਗੀਰ ਨਹੀਂ ਹੁੰਦੀ, ਕਾਂਗਰਸ ਹਾਈਕਮਾਨ ਚਾਹੇ ਤਾਂ ਉਹਨਾਂ ਨੂੰ ਹਟਾ ਸਕਦੀ ਹੈ।
ਦੇਖੋ, ਗੱਲ ਇਹ ਹੈ, ਕੋਈ ਪ੍ਰਧਾਨਗੀ ਦੀ ਜਿਹੜੀ ਕੁਰਸੀ ਹੁੰਦੀ ਹੈ, ਇਹ ਕਿਸੇ ਦੀ ਬਾਪ ਦੀ ਜਗੀਰ ਨਹੀਂ ਹੁੰਦੀ। ਰਾਜਾ ਵੜਿੰਗ ਕਦੇ ਵੀ ਪ੍ਰਧਾਨ ਲਾਹਿਆ ਜਾ ਸਕਦਾ ਹੈ, ਕਦੇ ਵੀ ਹੋ ਸਕਦਾ ਕਦੇ ਲਾਹਿਆ ਵੀ ਨਾ ਜਾਵੇ। ਹੋ ਸਕਦਾ ਰਾਜਾ ਵੜਿੰਗ ਅਗਲੇ ਹੋਰ 2 ਸਾਲ ਪਾਰੀ ਖੇਡੇ। ਇਹਦਾ ਜਿਹੜਾ ਮੈਂਡੇਟ ਹੈ, ਇਹ ਕਾਂਗਰਸ ਪਾਰਟੀ ਦੇ ਪ੍ਰਧਾਨ ਕੋਲੇ ਤੇ ਕਾਂਗਰਸ ਪਾਰਟੀ ਦੇ ਲੀਡਰ ਰਾਹੁਲ ਗਾਂਧੀ ਕੋਲੇ ਹੈਗਾ, ਸੋਨੀਆ ਜੀ ਕੋਲੇ ਹੈਗਾ, ਹੋਰ ਕਿਸੇ ਕੋਲੇ ਨਹੀਂ। ਦੂਜੀ ਗੱਲ, ਖਰਗੇ ਸਾਹਿਬ ਦੇ ਬਿਆਨ ਦੀ ਤੁਸੀਂ ਗੱਲ ਕੀਤੀ ਹੈ ਹੁਣੇ ਤਾਜੀ ਤਾਜੀ, ਕਿ ਉਹ ਕਹਿੰਦੇ ਪਰਫਾਰਮੈਂਸ ਬੇਸ ਤੇ ਕੰਮ ਹੋਏਗਾ। ਰਾਜਾ ਵੜਿੰਗ ਜਦੋਂ ਬਣਿਆ ਸੀ, ਉਦੋਂ 8 ਮੰਤਰੀ ਚਲੇ ਗਏ ਸਨ ਤੇ ਪੰਜਾਬ ਦਾ ਸਾਬਕ ਮੁੱਖ ਮੰਤਰੀ ਚਲਾ ਗਿਆ ਸੀ ਅਮਰਿੰਦਰ ਸਿੰਘ। ਹਾਲਾਤ ਬੜੇ ਮਾੜੇ ਸਨ, 18 ਸੀਟਾਂ ਤੇ ਅਸੀਂ ਆਏ ਸਾਂ।
ਤੇ ਫਿਰ ਅਸੀਂ ਲੜੇ ਇਕੱਠੇ ਹੋ ਕੇ। ਸਾਡਾ ਜਿਹੜਾ ਕਾਂਗਰਸ ਦਾ ਵਰਕਰ ਬਲਾਕ ਤੋਂ ਲੈ ਕੇ ਜਿਹੜਾ ਅਸੀਂ ਸੰਗਠਨ ਖੜਾ ਕੀਤਾ, ਉਹਨਾਂ ਨੇ ਹੰਭਲਾ ਮਾਰ ਕੇ 7 ਸੀਟਾਂ ਜਨਾਬ ਪਾਰਲੀਮੈਂਟ ਦੀਆਂ ਜਿਤਾਈਆਂ। ਅਮਰਿੰਦਰ ਸਿੰਘ ਦੇ ਸਮੇਂ 8 ਸੀਟਾਂ ਕੇਵਲ ਅਸੀਂ ਜਿੱਤੇ ਸੀ ਜਦੋਂ ਮੁੱਖ ਮੰਤਰੀ ਸੀ। 5 ਕਾਰਪੋਰੇਸ਼ਨ ਆਈਆਂ। ਅੱਜ ਤੱਕ ਜਿਹਦੀ ਸਰਕਾਰ ਹੁੰਦੀ ਆ ਕਾਰਪੋਰੇਸ਼ਨ, ਚਾਹੇ ਉਹ ਅਕਾਲੀਆਂ ਦੀ ਆਈ ਚਾਹੇ ਕਾਂਗਰਸ ਦੀ ਆਈ, ਸਾਰੀਆਂ ਉਹਦੀਆਂ ਹੁੰਦੀਆਂ। ਪਰਫਾਰਮੈਂਸ ਰਾਜੇ ਵੜਿੰਗ ਨੇ ਦਿੱਤੀ ਹੈ ਕਿ ਨਹੀਂ ਦਿੱਤੀ? ਫਿਰ ਕਿਸ ਬਿਹਾਫ ਤੇ ਕੌਣ ਬਦਲਣ ਦੀ ਗੱਲ ਕਰਦਾ?
ਵੜਿੰਗ ਨੇ ਕਿਹਾ ਕਿ ਕੁਝ ਆਗੂ ਪ੍ਰਧਾਨਗੀ ਲਈ ਕਾਹਲੇ ਹੋ ਸਕਦੇ ਨੇ, ਪਰ ਉਹ ਕਾਂਗਰਸ ਦੇ ਇੱਕ ਅਨੁਸ਼ਾਸਿਤ ਵਰਕਰ ਨੇ। ਉਹ ਪਾਰਟੀ ਹਾਈਕਮਾਨ ਦੇ ਹੁਕਮਾਂ ਦੀ ਪਾਲਣਾ ਕਰਨਗੇ। ਦਿੱਲੀ ਨੂੰ ਅੱਜ ਆਪਣਾ ਨੌਵਾਂ ਮੁੱਖ ਮੰਤਰੀ ਮਿਲ ਗਿਆ। ਰੇਖਾ ਗੁਪਤਾ ਨੇ ਦਿੱਲੀ ਦੇ ਨੌਵੇਂ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ। ਇਸ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਭਾਜਪਾ ਸ਼ਾਸਿਤ ਸੂਬਿਆਂ ਦੇ ਮੁੱਖ ਮੰਤਰੀ ਵੀ ਮੌਜੂਦ ਰਹੇ। ਇਸ ਦੌਰਾਨ ਰੇਖਾ ਗੁਪਤਾ ਦੇ ਨਾਲ 6 ਮੰਤਰੀਆਂ ਨੇ ਵੀ ਸਹੁੰ ਚੁੱਕੀ। ਭਾਜਪਾ ਵਿਧਾਇਕ ਰੇਖਾ ਗੁਪਤਾ ਨੇ ਦਿੱਲੀ ਦੇ ਨੌਵੇਂ ਮੁੱਖ ਮੰਤਰੀ ਵਜੋਂ ਵੀਰਵਾਰ ਨੂੰ ਸਹੁੰ ਚੁੱਕੀ। ਸਹੁੰ ਚੁੱਕ ਸਮਾਗਮ ਰਾਮਲੀਲਾ ਮੈਦਾਨ ਵਿਖੇ ਆਯੋਜਿਤ ਕੀਤਾ ਗਿਆ। ਇਸ ਸਮਾਗਮ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਭਾਜਪਾ ਸ਼ਾਸਿਤ ਰਾਜਾਂ ਦੇ ਮੁੱਖ ਮੰਤਰੀ ਅਤੇ ਉਪ ਮੁੱਖ ਮੰਤਰੀ ਵੀ ਮੌਜੂਦ ਰਹੇ। ਰੇਖਾ ਗੁਪਤਾ ਦੇ ਨਾਲ 6 ਮੰਤਰੀਆਂ ਨੇ ਵੀ ਸਹੁੰ ਚੁੱਕੀ। ਇਹਨਾਂ ਵਿੱਚ ਪ੍ਰਵੇਸ਼ ਵਰਮਾ, ਆਸ਼ੀਸ਼ ਸੂਦ, ਮਨਜਿੰਦਰ ਸਿੰਘ ਸਿਰਸਾ, ਰਵਿੰਦਰ ਇੰਦਰ ਰਾਜ ਸਿੰਘ, ਕਪਿਲ ਮਿਸ਼ਰਾ ਅਤੇ ਪੰਕਜ ਕੁਮਾਰ ਸਿੰਘ ਸ਼ਾਮਲ ਨੇ।
मैं रेखा गुप्ता ईश्वर की शपथ लेती हूँ कि मैं विधि द्वारा स्थापित भारत के संविधान के प्रति सच्ची श्रद्धा और निष्ठा रखूंगी। मैं भारत की प्रभुता और अखंडता अक्षुण्ण रखूंगी। मैं मुख्यमंत्री के रूप में अपने कर्तव्यों का श्रद्धापूर्वक और शुद्ध अंतःकरण से निर्वहन करूंगी तथा मैं भय या पक्षपात, अनुराग या द्वेष के बिना सभी प्रकार के लोगों के प्रति संविधान और विधि के अनुसार न्याय करूंगी। मैं रेखा गुप्ता ईश्वर की शपथ लेती हूं कि जो विषय मुख्यमंत्री के रूप में मेरे विचार के लिए लाया जाएगा अथवा मुझे ज्ञात होगा, उसे किसी व्यक्ति या व्यक्तियों को तब के सिवाय जबकि ऐसे मुख्यमंत्री के रूप में अपने कर्तव्यों के सम्यक निर्वहन के लिए ऐसा करना अपेक्षित हो, मैं प्रत्यक्ष या अप्रत्यक्ष रूप से संसूचित या प्रकट नहीं करूंगी।
ਇਸ ਤੋਂ ਪਹਿਲਾਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਰੇਖਾ ਗੁਪਤਾ ਨੇ ਕਿਹਾ ਕਿ ਇਹ ਵੱਡੀ ਜ਼ਿੰਮੇਵਾਰੀ ਹੈ। ਮੇਰੇ ਤੇ ਭਰੋਸਾ ਜਤਾਉਣ ਲਈ ਮੈਂ ਪ੍ਰਧਾਨ ਮੰਤਰੀ ਮੋਦੀ ਅਤੇ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦੀ ਹਾਂ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਦਿੱਲੀ ਦੀ ਮੈਂ ਮੁੱਖ ਮੰਤਰੀ ਬਣਾਂਗੀ। ਮੈਂ ਸ਼ੀਸ਼ ਮਹਿਲ ਵਿੱਚ ਨਹੀਂ ਰਹਾਂਗੀ। ਇਸ ਦੌਰਾਨ ਆਮ ਆਦਮੀ ਪਾਰਟੀ ਦੀ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ ਨੇ ਰੇਖਾ ਗੁਪਤਾ ਨਾਲ ਮੁਲਾਕਾਤ ਕੀਤੀ। ਉਧਰ ਕੈਬਨਿਟ ਮੰਤਰੀ ਦੇ ਤੌਰ ਤੇ ਸਹੁੰ ਚੁੱਕਣ ਤੋਂ ਬਾਅਦ ਮਨਜਿੰਦਰ ਸਿੰਘ ਸਿਰਸਾ ਨੇ ਕਿਹਾ ਕਿ ਦਿੱਲੀ ਦੀ ਭਾਜਪਾ ਸਰਕਾਰ ਪ੍ਰਧਾਨ ਮੰਤਰੀ ਮੋਦੀ ਦੇ ਵਿਜ਼ਨ ਅਨੁਸਾਰ ਕੰਮ ਕਰੇਗੀ।
देखिए, ये एक जिम्मेवारी है और देश के प्रधानमंत्री जी के विजन को इम्प्लीमेंट करने की जिम्मेवारी है।
ये एक उस टीम में हमें मौका मिला है जो भारत के प्रधानमंत्री नरेंद्र मोदी जी का दिल्ली को विकसित करने के लिए जो सपना है, उसको साकार करना और उस टीम में काम करने का मौका मिला। मैं समझता हूँ एक बहुत बड़ा कर्तव्य है हमारे लिए जो हमें करके और दिल्ली को एक बार दोबारा से खुशहाल दिल्ली, नई दिल्ली, साफ दिल्ली, साफ जल और साफ हवा वाली दिल्ली बनाना है और यमुना जी को साफ करना है। देखिए, मैं कोई तमाचा वर्ड नहीं कहना चाहूँगा, पर मैं ये जरूर कहना चाहूँगा कि अब उनके लिए मुझे याद है कि उन्होंने बहुत हमें बेइज्जत करके विधानसभा से धक्के मार के निकलवाया था, मार्शल उठा के लेके गए थे और बड़े बड़े अपशब्द बोले थे। आज वो ना स्पीकर रहे, ना वो मुख्यमंत्री रहे, ना वो मंत्री रहे, ना वो उप मुख्यमंत्री रहे। मैं मानता हूं कि सृष्टि में बहुत ताकत है, सृष्टि की ताकत के सामने सबको सिर झुकाना चाहिए।
ਜ਼ਿਕਰਯੋਗ ਹੈ ਕਿ ਦਿੱਲੀ ਸੂਬੇ ਦੀ ਸੱਤਾ ਤੇ ਭਾਜਪਾ ਨੂੰ 27 ਸਾਲਾਂ ਬਾਅਦ ਵਾਪਸੀ ਦਾ ਮੌਕਾ ਮਿਲਿਆ ਹੈ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਕਰੀਬ 11 ਸਾਲ ਤੱਕ ਦਿੱਲੀ ਤੇ ਰਾਜ ਕੀਤਾ। ਸੂਬੇ ਦੇ ਨੌਜਵਾਨਾਂ ਨੂੰ ਨਸ਼ੇ ਅਤੇ ਮਾਨਸਿਕ ਤਣਾਅ ਤੋਂ ਬਚਾਉਣ ਲਈ ਛੇਤੀ ਹੀ ਪੰਜਾਬ ਸਰਕਾਰ ਵੱਲੋਂ ਇੱਕ ਨਵੀਂ ਨੀਤੀ ਦਾ ਐਲਾਨ ਕੀਤਾ ਜਾਵੇਗਾ। ਇਹ ਕਹਿਣਾ ਸੀ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦਾ। ਉਹਨਾਂ ਕਿਹਾ ਕਿ ਅਸੀਂ ਵੱਖ-ਵੱਖ ਖੇਤਰਾਂ ਦੇ ਮਾਹਿਰਾਂ ਨਾਲ ਇਸ ਬਾਰੇ ਚਰਚਾ ਕਰ ਰਹੇ ਹਾਂ। ਵੱਖ-ਵੱਖ ਪਹਿਲੂਆਂ ਬਾਰੇ ਸੁਝਾਅ ਮਿਲਣ ਤੋਂ ਬਾਅਦ ਨੀਤੀ ਨੂੰ ਅੰਤਿਮ ਰੂਪ ਦਿੱਤਾ ਜਾਵੇਗਾ। ਪੰਜਾਬ ਸਰਕਾਰ ਵੱਲੋਂ ਛੇਤੀ ਹੀ ਇੱਕ ਨਵੀਂ ਨੀਤੀ ਦਾ ਐਲਾਨ ਕੀਤਾ ਜਾਵੇਗਾ। ਸੂਬੇ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਦੱਸਿਆ ਕਿ ਮੈਂਟਲ ਹੈਲਥ ਪਾਲਿਸੀ ਬਾਰੇ ਅਸੀਂ ਵੱਖ-ਵੱਖ ਸਮਾਜਿਕ ਸੰਸਥਾਵਾਂ, ਮਾਹਿਰਾਂ, ਵਿਦਵਾਨਾਂ ਨਾਲ ਚਰਚਾ ਕਰ ਰਹੇ ਹਾਂ। ਇਸ ਦਾ ਮੁੱਖ ਉਦੇਸ਼ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣਾ, ਕਿਸਾਨਾਂ ਤੇ ਵਿਦਿਆਰਥੀਆਂ ਦਾ ਤਣਾਅ ਘਟਾਉਣਾ ਰਹੇਗਾ। ਹੋਰ ਕੋਈ ਵੀ ਵਿਅਕਤੀ ਜਿਹੜਾ ਮਾਨਸਿਕ ਤਣਾਅ ਤੋਂ ਗੁਜ਼ਰ ਰਿਹਾ ਹੋਵੇ, ਅਸੀਂ ਉਹਨਾਂ ਦੀ ਮਦਦ ਲਈ ਉਪਰਾਲੇ ਕਰਾਂਗੇ।
ਅੱਜ ਅਸੀਂ ਜਿਹੜੇ ਸਟੇਕ ਹੋਲਡਰ ਆ ਸਾਰੇ ਜਿੰਨੇ ਵੀ ਉਹ, ਚਾਹੇ ਉਹ ਮਿਨਿਸਟਰ ਹੋਵੇ, ਸੈਕਟਰੀ, ਐਡਮਿਨਿਸਟ੍ਰੇਟਰ, ਸੈਕਟਰੀ, ਸਾਰੇ ਡਿਪਾਰਟਮੈਂਟ ਦੇ ਜਿਹੜੇ ਸਾਡੇ ਅਫਸਰ ਸਾਹਿਬਾਨ ਆ, ਜਿੰਨੇ ਵੀ ਡਰੱਗ ਐਡਿਕਸ਼ਨ ਨਾਲ, ਮੈਂਟਲ ਹੈਲਥ ਨਾਲ ਡੀਲ ਕਰਦੇ, ਔਰ ਪੀਜੀਆਈ ਤੋਂ ਔਰ ਆਲ ਇੰਡੀਆ ਇੰਸਟੀਚਿਊਟ ਤੋਂ ਐਕਸਪਰਟਸ, ਪੰਜਾਬ ਦੇ ਜਿਹੜੇ ਪ੍ਰਾਈਵੇਟ ਪ੍ਰੈਕਟੀਸ਼ਨਰਸ ਹੈ, ਸਮਾਜ ਭਲਾਈ ਦਫ਼ਤਰ ਤੋਂ, ਪੁਲਿਸ ਤੋਂ ਔਰ ਜਿੰਨੇ ਐਨਜੀਓਜ਼ ਦੇ ਹੈਗੇ ਆ, ਉਹਨਾਂ ਨੂੰ ਸਾਰਿਆਂ ਦਾ ਅਸੀਂ ਇੱਕ ਬ੍ਰੇਨ ਸਟਾਰਮਿੰਗ ਸੈਸ਼ਨ, ਸਿੰਪੋਜ਼ੀਅਮ ਇੱਕ ਦਿਨ ਦਾ ਅਸੀਂ ਰੱਖਿਆ ਹੈਗਾ, ਜਿਹਦੇ ਵਿੱਚ ਉਹ ਪੰਜਾਬ ਦੇ ਜਿੰਨੇ ਵੀ ਮੈਂਟਲ ਹੈਲਥ ਦੇ ਇਸ਼ੂ ਆ, ਚਾਹੇ ਡਰੱਗ ਐਡਿਕਸ਼ਨ ਦੀ ਪ੍ਰੋਬਲਮ ਹੋਵੇ, ਕਿਸਾਨਾਂ ਦੇ ਵਿੱਚ ਸੁਸਾਈਡ ਦਾ ਮਸਲਾ ਹੋਵੇ, ਸਟੂਡੈਂਟਸ ਦੇ ਵਿੱਚ ਸੁਸਾਈਡ ਦਾ ਮਸਲਾ ਹੋਵੇ, ਜਿਸ ਤਰ੍ਹਾਂ ਸਾਡੇ ਹੁਣ ਬੰਦੇ ਡਿਪੋਰਟ ਹੋ ਕੇ ਆ ਰਹੇ ਆ, ਉਹਨਾਂ ਦੇ ਵਿੱਚ ਜਿਹੜੇ ਸਾਈਕੋਲੋਜੀਕਲ, ਉਹਨਾਂ ਦੇ ਡਿਪਰੈਸ਼ਨ ਸਾਰੀ ਜਿਹੜੀ ਉਹਨਾਂ ਦੇ ਨਾਲ ਕਿੱਦਾਂ ਡੀਲ ਕਰਨਾ, ਇਹ ਸਾਰੀਆਂ ਪ੍ਰੋਬਲਮ ਦੇ ਡੀਲ ਕਰਨ ਵਾਸਤੇ ਅਸੀਂ ਇੱਕ ਮੈਂਟਲ ਹੈਲਥ ਪਾਲਿਸੀ ਜਿਹੜੀ ਆ ਪੰਜਾਬ ਦੀ ਬਣਾਉਣ ਜਾ ਰਹੇ ਆ। ਤੇ ਅੱਜ ਅਸੀਂ ਜਿਹੜੇ ਸਿਹਤ ਮਹਿਕਮੇ ਨਾਲ ਸੰਬੰਧਿਤ ਜਾਂ ਐਨਜੀਓਜ਼ ਜਾਂ ਜਿਹੜੇ ਐਕਸਪਰਟਸ ਆ ਜਾਂ ਜਿਹੜਾ ਮਹਿਕਮਾ ਹੈਗਾ, ਉਹਨਾਂ ਦੇ ਸਾਰੇ ਸਾਰੇ ਜਣੇ ਡਿਸਕਸ਼ਨ ਕਰ ਰਹੇ ਆ। ਇਸ ਤੋਂ ਬਾਅਦ ਅਸੀਂ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਹੈ, ਸਿੱਖਿਆ ਦਾ ਮਹਿਕਮਾ ਹੈਗਾ, ਸਮਾਜ ਭਲਾਈ ਦਾ ਮਹਿਕਮਾ ਹੈਗਾ, ਵੱਡੀਆਂ ਵੱਡੀਆਂ ਐਨਜੀਓਜ਼ ਹੈਗੀਆਂ, ਉਹ ਸਾਰੇ ਉਹਨਾਂ ਦੇ ਨਾਲ ਵੀ ਅਸੀਂ ਡਿਸਕਸ਼ਨ ਕਰਾਂਗੇ ਔਰ ਉਸ ਤੋਂ ਬਾਅਦ ਇੱਕ ਪਾਲਿਸੀ ਲੈ ਕੇ ਆਵਾਂਗੇ। ਉਸ ਤੋਂ ਬਾਅਦ ਇਹ ਅਸੈਂਬਲੀ ਵਿੱਚ ਜਾਏਗਾ, ਮਾਨਯੋਗ ਮੁੱਖ ਮੰਤਰੀ ਸਾਹਿਬ ਕੋਲ ਜਾਏਗਾ ਕੈਬਨਿਟ ਅਪਰੂਵਲ ਵਾਸਤੇ, ਤੇ ਇੱਕ ਮੈਂਟਲ ਹੈਲਥ ਪਾਲਿਸੀ ਲੈ ਕੇ ਜਾਵਾਂਗੇ, ਜਿਹਦੇ ਨਾਲ ਕਿ ਅਸੀਂ ਪੰਜਾਬ ਦੇ ਬੱਚੇ ਜਿਹੜੇ ਸਾਡੇ ਨਸ਼ਿਆਂ ਦੇ ਵਿੱਚ ਜਾ ਰਹੇ ਆ ਕਿਸੇ ਵਜ੍ਹਾ ਨਾਲ, ਉਹਦੇ ਕਾਰਨ ਕੀ ਹੈ, ਉਹਦਾ ਹੱਲ ਕੀ ਹੈ, ਉਹਦਾ ਹੱਲ ਦਿਆਂਗੇ ਔਰ ਇੱਕ ਨਵੀਂ ਪਾਲਿਸੀ ਲੈ ਕੇ ਆਵਾਂਗੇ। ਸੁਸਾਈਡਸ ਬੰਦ ਕਰਾਉਣ ਵਾਸਤੇ ਪਾਲਿਸੀ ਲੈ ਕੇ ਆਵਾਂਗੇ। ਬੱਚਿਆਂ ਦੇ ਵਿੱਚ ਐਡਿਕਸ਼ਨ ਨਾ ਹੋਵੇ, ਤਾਂ ਕਿ ਹੋਰ ਬੱਚੇ ਨਸ਼ਿਆਂ ਦੇ ਵਿੱਚ ਨਾ ਜਾਣ, ਉਹਦੇ ਵਾਸਤੇ ਇੱਕ ਪਾਲਿਸੀ ਲੈ ਕੇ ਆਵਾਂਗੇ।
ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਇੱਕ ਸਿਹਤਮੰਦ ਕੱਲ੍ਹ ਨੂੰ ਅਸੀਂ ਇਕਜੁੱਟ ਹੋ ਕੇ ਬਣਾਵਾਂਗੇ। ਸਾਡੇ ਸਹਿਯੋਗੀ ਵਿਚਾਰ ਵਟਾਂਦਰੇ ਦੇ ਸੈਸ਼ਨ ਦੌਰਾਨ ਮਾਨਸਿਕ ਸਿਹਤ ਮੁੱਦਿਆਂ ਨਾਲ ਨਜਿੱਠਣ ਲਈ ਵੱਖ-ਵੱਖ ਪਹਿਲੂਆਂ ਤੇ ਆਪਣੇ ਸੁਝਾਅ ਦੇਣਗੇ, ਜਿਸ ਤੋਂ ਬਾਅਦ ਪਾਲਿਸੀ ਨੂੰ ਅੰਤਿਮ ਰੂਪ ਦਿੱਤਾ ਜਾਵੇਗਾ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ 87ਵੇਂ ਦਿਨ ਵੀ ਜਾਰੀ ਰਿਹਾ। ਇਸ ਦੌਰਾਨ 22 ਫਰਵਰੀ ਦੀ ਕੇਂਦਰ ਨਾਲ ਹੋਣ ਵਾਲੀ ਗੱਲਬਾਤ ਵਿੱਚ ਸ਼ਾਮਲ ਹੋਣ ਬਾਰੇ ਡੱਲੇਵਾਲ ਨੇ ਕਿਹਾ ਕਿ ਜੇਕਰ ਕਿਸਾਨ ਆਗੂ ਉਹਨਾਂ ਨੂੰ ਮੀਟਿੰਗ ਵਿੱਚ ਸ਼ਾਮਲ ਹੋਣ ਲਈ ਕਹਿਣਗੇ ਤਾਂ ਉਹ ਇਸ ਵਿੱਚ ਜ਼ਰੂਰ ਸ਼ਾਮਲ ਹੋਣਗੇ, ਭਾਵੇਂ ਕਿ ਉਹ ਕਿੰਨੀ ਵੀ ਤਕਲੀਫ ਵਿੱਚ ਕਿਉਂ ਨਾ ਹੋਣ। ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ 87ਵੇਂ ਦਿਨ ਵੀ ਜਾਰੀ ਰਿਹਾ। ਡੱਲੇਵਾਲ ਨੇ ਕਿਹਾ ਕਿ ਅਸੀਂ ਸਾਲ ਭਰ ਧਰਨੇ ਤੇ ਬੈਠੇ ਰਹੇ, ਪਰ ਕੋਈ ਗੱਲਬਾਤ ਲਈ ਨਹੀਂ ਆਇਆ। ਜਦੋਂ ਅਸੀਂ ਆਪਣਾ ਮਰਨ ਵਰਤ ਅਖੀਰ ਤੱਕ ਲੈ ਕੇ ਗਏ, ਉਦੋਂ ਕੇਂਦਰ ਸਰਕਾਰ ਗੱਲਬਾਤ ਲਈ ਰਾਜ਼ੀ ਹੋਈ। 22 ਫਰਵਰੀ ਦੀ ਕੇਂਦਰ ਨਾਲ ਹੋਣ ਵਾਲੀ ਗੱਲਬਾਤ ਬਾਰੇ ਉਹਨਾਂ ਕਿਹਾ ਕਿ ਹੁਣ ਭਾਵੇਂ ਸਰਕਾਰ ਗੱਲਬਾਤ ਲਈ ਤਿਆਰ ਹੋਈ ਹੈ, ਤਾਂ ਅਸੀਂ ਫਿਰ ਵੀ ਮਰਨ ਵਰਤ ਜਾਰੀ ਰੱਖਾਂਗੇ। ਅਸੀਂ ਲੜਾਈ ਜਿੱਤਣ ਲਈ ਮਰਨ ਵਰਤ ਜਾਰੀ ਰੱਖਾਂਗੇ।
हमारे से बार बार ये पूछा जा रहा था कि मीटिंग की जगह कौन सी है, वो उसके बारे में अभी अभी पत्र मिला है हमें और उस पत्र में स्पष्ट किया गया है कि 22 तारीख की जो मीटिंग देकर गए थे, उस दिन तय हुई थी, वो मीटिंग चंडीगढ़ के अंदर 26 सेक्टर में, वहीं पे ही महात्मा गांधी इंस्टीट्यूट के अंदर वहाँ वो बैठक होगी और केंद्र सरकार के साथ वो बैठक होगी। मैं फिर से ये क्लियर कर देता हूँ कि वो बैठक की जो जगह है, वो चंडीगढ़ के 26 सेक्टर में महात्मा गांधी इंस्टीट्यूट के अंदर वहीं पे शाम के 6 बजे वो हमारी बैठक की हमें पत्र आ गया है। वो पत्र भी आप सबको मतलब भेज दिया जाएगा।
ਕੇਂਦਰ ਨਾਲ ਕਿਸਾਨਾਂ ਦੀ ਦੂਜੀ ਮੀਟਿੰਗ ਵਿੱਚ ਸ਼ਾਮਲ ਹੋਣ ਬਾਰੇ ਬੋਲਦਿਆਂ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਮੀਟਿੰਗ ਵਿੱਚ ਸ਼ਾਮਲ ਹੋਣ ਲਈ 4.5 ਘੰਟੇ ਦਾ ਸਫ਼ਰ ਤੈਅ ਕਰਨਾ ਹੁੰਦਾ ਹੈ। ਰਸਤੇ ਵਿੱਚ ਬਹੁਤ ਤਕਲੀਫ ਹੁੰਦੀ ਹੈ, ਫਿਰ ਮੀਟਿੰਗ ਵਿੱਚ 2-2.5 ਘੰਟੇ ਬੈਠਣਾ ਪੈਂਦਾ ਹੈ, ਜਿਸ ਨਾਲ ਸਰੀਰ ਨੂੰ ਤਕਲੀਫ ਪਹੁੰਚਦੀ ਹੈ। ਪਰ ਜਿਵੇਂ ਕਿਸਾਨ ਸਾਥੀ ਕਹਿਣਗੇ, ਉਹ ਉਵੇਂ ਹੀ ਕਰਨਗੇ। ਜੇ ਉਹ ਕਹਿਣਗੇ ਕਿ ਕੇਂਦਰ ਨਾਲ ਕਿਸਾਨਾਂ ਦੀ ਦੂਜੀ ਮੀਟਿੰਗ ਵਿੱਚ ਮੈਨੂੰ ਲੈ ਕੇ ਜਾਣਾ ਹੈ, ਤਾਂ ਮੈਂ ਜ਼ਰੂਰ ਜਾਵਾਂਗਾ, ਭਾਵੇਂ ਤਕਲੀਫ ਹੀ ਕਿਉਂ ਨਾ ਸਹਿਣੀ ਪਵੇ। ਬਾਲੀਵੁੱਡ ਅਦਾਕਾਰ ਰਜ਼ਾ ਮੁਰਾਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ। ਉਹ ਕਰੀਬ 1 ਘੰਟਾ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਰਹੇ। ਉਹਨਾਂ ਸ੍ਰੀ ਹਰਿਮੰਦਰ ਸਾਹਿਬ ਵਿਖੇ ਗੁਰਬਾਣੀ ਕੀਰਤਨ ਸਰਵਣ ਕੀਤਾ। ਮੀਡੀਆ ਨਾਲ ਗੱਲਬਾਤ ਕਰਦਿਆਂ ਰਜ਼ਾ ਮੁਰਾਦ ਨੇ ਕਿਹਾ ਕਿ ਸ੍ਰੀ ਹਰਿਮੰਦਰ ਸਾਹਿਬ ਕੌਮੀ ਏਕਤਾ ਦੀ ਜਿਉਂਦੀ ਜਾਗਦੀ ਮਿਸਾਲ ਹੈ। ਇੱਥੇ ਪਹੁੰਚ ਕੇ ਉਹ ਰੂਹਾਨੀਅਤ ਦਾ ਅਹਿਸਾਸ ਕਰਦੇ ਨੇ। ਬਾਲੀਵੁੱਡ ਅਦਾਕਾਰ ਰਜ਼ਾ ਮੁਰਾਦ ਵੀਰਵਾਰ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਪਹੁੰਚੇ। ਇਸ ਦੌਰਾਨ ਉਹਨਾਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ।
ਰਜ਼ਾ ਮੁਰਾਦ ਕਰੀਬ 1 ਘੰਟਾ ਹਰਮੰਦਰ ਸਾਹਿਬ ਦੇ ਅੰਦਰ ਰਹੇ ਤੇ ਉਹਨਾਂ ਪਰਿਕਰਮਾ ਵੀ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਇੱਥੇ ਜੋ ਮਨ ਨੂੰ ਸ਼ਾਂਤੀ ਮਿਲਦੀ ਹੈ, ਉਸ ਨਾਲ ਆਤਮਾ ਸੰਤੁਸ਼ਟ ਹੋ ਜਾਂਦੀ ਹੈ। ਅਜਿਹਾ ਉਹਨਾਂ ਨੇ ਹੋਰ ਕਿਤੇ ਮਹਿਸੂਸ ਨਹੀਂ ਕੀਤਾ। ਰਜ਼ਾ ਮੁਰਾਦ ਨੇ ਕਿਹਾ ਕਿ ਸ਼੍ਰੀ ਹਰਮੰਦਰ ਸਾਹਿਬ ਰਾਸ਼ਟਰੀ ਏਕਤਾ ਦੀ ਇੱਕ ਜਿਉਂਦੀ ਜਾਗਦੀ ਮਿਸਾਲ ਹੈ।
मन की शांति मिलती है यहाँ, जिसे कहते हैं कि आत्मा तृप्त हो जाती है। और हरमंदिर साहिब जो हैं, ये एक नेशनल इंटीग्रेशन की जिंदा मिसाल हैं। मियाँ मीर जी ने यहाँ इसकी स्थापना की थी और दुनिया के कोने कोने से लोग आते हैं यहाँ पर, और जो भी आता है कोई खाली हाथ नहीं जाता है। जो भूखा आता है, एक भूखा आए, 100 आए, 1000 आए, लाख आए, यहाँ से कभी कोई भूखा जाता नहीं है। और सिख कौम में जो एक सेवा भाव है, वो भारत हो, वो इंग्लैंड हो, वो अमेरिका हो, जहाँ भी कोई आफत आती है, सबसे पहले सिख कौम जो है वो वहाँ पहुँचती है लोगों की मदद करने के लिए। कहीं सैलाब हो, कहीं अर्थक्वेक हो, कहीं कोई घटना हो, कहीं कोई रेलवे घटना हो, सबसे पहले सिख कौम जो है वो मदद के लिए वहाँ पहुँचती है। और ये सब इसका नतीजा है जो उन्हें सीख दी जाती है, उन्हें जो नसीहत की जाती है गरीबों की, लोगों की, ज़रूरतमंदों की मदद करने की, ये उसका नतीजा है। तो मैं यहाँ आता हूँ, दिल में श्रद्धा लिए आता हूँ, और जब जाता हूँ तो बिल्कुल मेरी आत्मा तृप्त होती है। ये यहाँ पर आने का मेरा मकसद होता है। रूह मेरी जो है वो ऐसा लगता है कि एक नई रूह, एक नई आत्मा के साथ मैं वापस जा रहा हूँ।
ਰਜ਼ਾ ਮੁਰਾਦ ਨੇ ਕਿਹਾ ਕਿ ਉਹ ਅਕਸਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਮੱਥਾ ਟੇਕਣ ਆਉਂਦੇ ਰਹਿੰਦੇ ਨੇ। ਇੱਥੇ ਪਹੁੰਚ ਕੇ ਉਹ ਰੂਹਾਨੀਅਤ ਦਾ ਅਹਿਸਾਸ ਕਰਦੇ ਨੇ। ਇਸ ਦੌਰਾਨ ਉਹਨਾਂ ਕਿਹਾ ਕਿ ਉਹ ਕੁਝ ਪ੍ਰੋਜੈਕਟਾਂ ਤੇ ਕੰਮ ਕਰ ਰਹੇ ਨੇ। ਪੰਜਾਬੀ ਫਿਲਮਾਂ ਵਿੱਚ ਉਹ ਮੁੜ ਤੋਂ ਐਕਟਿਵ ਹੋਣ ਦੀ ਖੁਆਇਸ਼ ਰੱਖਦੇ ਨੇ। ਇਸ ਬੁਲਟਨ 'ਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਫਿਲਹਾਲ ਦਿਓ ਇਜਾਜ਼ਤ। ਧੰਨਵਾਦ।